ਸਤਿ ਸ਼੍ਰੀ ਅਕਾਲ ਜੀ, ਡਾਕਟਰ ਸੁਰਿੰਦਰ ਸੋਢੀ, ਪ੍ਰਾਂਤ ਕਾਰਜਕਾਰੀ ਅਧਿਅਕਸ਼, ਸਰਹੱਦੀ ਲੋਕ ਸੇਵਾ ਸਮਿਤੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਰਹੱਦੀ ਲੋਕ ਸੇਵਾ ਸਮਿਤੀ ਬਾਰਡਰ ਏਰੀਆ ਤੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਜਿੰਨੇ ਵੀ ਬਾਰਡਰ ਦੇ ਪਿੰਡ ਨੇ, ਉਹਨਾਂ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਦੇ ਲਈ ਹਮੇਸ਼ਾ ਹੀ ਹਾਜ਼ਰ ਰਹਿੰਦੀ ਆ ਔਰ ਜਿੱਥੇ ਵੀ ਕੋਈ ਕੰਮ ਕਰਨ ਵਾਲੇ ਹੁੰਦੇ ਆ ਜਾਂ ਉਹਨਾਂ ਦੇ ਦੁੱਖ ਸੁੱਖ ਹੁੰਦੇ ਆ, ਉਹਦੇ ਲਈ ਹਮੇਸ਼ਾ ਹੀ ਸਾਂਝੀ ਰਹਿੰਦੀ ਆ। ਸਰਹੱਦੀ ਲੋਕ ਸੇਵਾ ਸਮਿਤੀ ਦਾ ਇੱਕ ਨਵਾਂ ਮਕਸਦ ਸੀ ਕਿ ਔਰਤਾਂ ਨੂੰ ਅਸੀਂ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨੇ ਔਰ ਵੱਧ ਤੋਂ ਵੱਧ ਔਰਤਾਂ ਨੂੰ ਜਾਗਰੂਕ ਕਰਨਾ, ਤਾਂ ਕਿ ਉਹ ਜੋ ਵੀ ਸਰਕਾਰੀ ਸਕੀਮਾਂ ਆਉਂਦੀਆਂ ਨੇ ਤਹਿਤ ਉਹਨਾਂ ਦੇ ਵਿੱਚ ਆਪਾਂ ਵਿਚਾਰ ਚਰਚਾ ਕਰਕੇ ਉਹਨਾਂ ਨੂੰ ਸਮਝਾਈਏ। ਸੋ ਸਭ ਤੋਂ ਪਹਿਲਾਂ ਅਸੀਂ ਟਾਂਡਾ ਪਿੰਡ ਦੇ ਵਿੱਚ ਗਏ। ਉੱਥੇ ਅਸੀਂ ਲਗਭਗ 15-20 ਬੀਬੀਆਂ ਜਿਹੜੀਆਂ ਸੀਗੀਆਂ, ਪਿੰਡ ਦੀਆਂ ਔਰਤਾਂ ਸੀਗੀਆਂ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਗੱਲਬਾਤ ਦੇ ਦੌਰਾਨ ਸਾਨੂੰ ਪਤਾ ਚੱਲਿਆ ਕਿ ਉਹਨਾਂ ਦੇ ਘਰਾਂ ਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਖਰਾਬ ਨੇ, ਕਿਉਂਕਿ ਰੁਜ਼ਗਾਰ ਦੇ ਸਾਧਨ ਮੁਹੱਈਆ ਨਹੀਂ ਹੈਗੇ ਔਰ ਜਿਹੜੇ ਉਹਨਾਂ ਦੇ ਮਤਲਬ ਕਿ ਹਸਬੈਂਡ ਨੇ ਜਾਂ ਘਰ ਦੇ ਜਿਹੜੇ ਬੰਦੇ ਨੇ, ਉਹ ਲੇਬਰ ਕਰਦੇ ਨੇ, ਜਾਣੀ ਕਿ ਮਤਲਬ ਕਹਿ ਲਓ ਕਿ ਵੀ ਮਜ਼ਦੂਰੀ ਵਗੈਰਾ ਕਰਦੇ ਨੇ ਔਰ ਨੀਅਰ ਅਬਾਊਟ 500, 1000 ਰੁਪਏ ਜਿਹੜਾ ਹੁੰਦਾ ਕਿ ਸਿਰਫ ਉਹੀ ਉਹਨਾਂ ਨੂੰ ਮਿਲਦਾ, ਜਿਹਦੇ ਨਾਲ ਕਿ ਘਰ ਦੇ ਗੁਜ਼ਾਰੇ ਹੋਣੇ ਔਖੇ ਹੋ ਜਾਂਦੇ ਆ ਤੇ ਕਈ ਵਾਰੀ ਮਜ਼ਦੂਰੀ ਮਿਲਦੀ ਵੀ ਨਹੀਂ ਹੈਗੀ। ਤੇ ਸਾਡਾ ਮੇਨ ਸੀ ਕਿ ਵੀ ਅਸੀਂ ਔਰਤਾਂ ਨੂੰ ਵੀ ਪੈਰਾਂ ਤੇ ਖੜਾ ਕਰੀਏ, ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਦਈਏ, ਤਾਂ ਕਿ ਔਰਤਾਂ ਵੀ ਆਪਣਾ ਕੰਮਕਾਜ ਵਿੱਚ, ਆਪਣੇ ਪਰਿਵਾਰ ਦੇ ਵਿੱਚ ਹੱਥ ਵਧਾ ਸਕਣ ਔਰ ਮਿਲ ਕੇ ਕੰਮ ਕਰ ਸਕਣ। ਇਸੇ ਤਰ੍ਹਾਂ ਹੀ ਟਾਂਡੇ ਪਿੰਡ ਤੋਂ ਬਾਅਦ ਅਸੀਂ ਮੁੱਠਿਆਂਵਾਲ ਪਿੰਡ ਗਏ, ਜਿੱਥੇ ਵੀ ਇੱਥੇ ਹੀ ਇਹ ਅਸੀਂ ਸੇਮ ਜਿਹੜੀ ਚੀਜ਼ ਸੀਗੀ, ਅਸੀਂ ਉੱਥੇ ਕਰਨ ਦੀ ਕੋਸ਼ਿਸ਼ ਕੀਤੀ। ਪਰ ਅਸੀਂ ਇਹ ਚੀਜ਼ਾਂ ਵੀ ਦੇਖੀਆਂ ਕਿ ਜਿਹੜੀਆਂ ਔਰਤਾਂ ਨੇ ਜਾਂ ਘਰ ਦੇ ਪਰਿਵਾਰਕ ਮੈਂਬਰ ਨੇ, ਉਹ ਬਹੁਤ ਗੁੱਸੇ 'ਚ ਸੀਗੇ। ਗੁੱਸਾ ਉਹਨਾਂ ਦਾ ਕੀ ਸੀਗਾ ਕਿ ਵੀ ਜਿਹੜੇ ਬਾਰਡਰ ਏਰੀਆ ਤੇ ਪਿੰਡ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਪਹਿਲਾ ਪਿੰਡ ਕਹਿ ਦਿੰਦੇ ਆ, ਤੇ ਇਹ ਅਗਰ ਅਸੀਂ ਸਰਕਾਰ ਦੀ ਨਜ਼ਰ ਨਾਲ ਦੇਖੀਏ ਤਾਂ ਉਹ ਅਖੀਰਲਾ ਪਿੰਡ ਕਿਹਾ ਜਾਂਦਾ, ਉਹਦੇ ਵਿੱਚ ਸਰਕਾਰਾਂ ਉੱਥੋਂ ਤੱਕ ਨਹੀਂ ਪਹੁੰਚਦੀਆਂ। ਪਿੰਡਾਂ ਦੇ ਪੰਚ ਸਰਪੰਚ ਜਿਹੜੇ ਐਮਐਲਏ ਹੈਗੇ ਆ ਕਿ ਵੋਟਾਂ ਦੌਰਾਨ ਤੋਂ ਉੱਥੇ ਜਾ ਕੇ ਉਹਨਾਂ ਕੋਲੋਂ ਹੱਥ ਜੋੜ ਕੇ ਵੋਟ ਵੀ ਮੰਗੀ ਜਾਂਦੀ ਹੈ ਔਰ ਇਹ ਹਮੇਸ਼ਾ ਹੀ ਕਿਹਾ ਜਾਂਦਾ, ਵਿਸ਼ਵਾਸ ਦਿਵਾਇਆ ਜਾਂਦਾ ਕਿ ਉਹਨਾਂ ਦੀ ਭਲਾਈ ਲਈ ਕੰਮ ਕੀਤਾ ਜਾਊਗਾ, ਪਰ ਇਦਾਂ ਦਾ ਕੁਝ ਵੀ ਨਹੀਂ ਹੁੰਦਾ ਤੇ ਉਹਨਾਂ ਦੇ ਵਿੱਚ ਗੁੱਸਾ ਸੀ, ਰੋਹ ਸੀ। ਅਸੀਂ ਕਿਸੇ ਸਰਕਾਰੀ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ, ਨਾ ਹੀ ਅਸੀਂ ਕੋਈ ਸਰਕਾਰ ਦੀਆਂ ਕੋਈ ਇਹੋ ਜਿਹੀਆਂ ਨੀਤੀਆਂ ਹੈਗੀਆਂ ਜਿਹੜੀਆਂ ਅਸੀਂ ਉਹਨਾਂ ਤੱਕ ਪਹੁੰਚਦੀਆਂ ਕਰਨੀਆਂ ਹੁੰਦੀਆਂ। ਸਾਡਾ ਮੇਨ ਮਕਸਦ ਜਿਹੜਾ ਹੁੰਦਾ ਉਹ ਸੇਵਾ ਹੁੰਦਾ। ਅਸੀਂ ਉਹਨਾਂ ਦਾ ਗੁੱਸਾ ਵੀ ਦੇਖਿਆ, ਉਹਨਾਂ ਨਾਲ ਗੱਲਬਾਤ ਵੀ ਕੀਤੀ, ਪਰ ਅਸੀਂ ਉਹਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਕਿ ਤੁਸੀਂ ਸਰਕਾਰ ਦੀ ਨਜ਼ਰ 'ਚ ਵੀ ਹੈਗੇ ਹੋ, ਪਿੰਡ ਵੀ ਹੈਗੇ ਆ, ਬਟ ਪ੍ਰੋਬਲਮ ਇਹ ਹੈਗੀ ਆ ਕਿ ਵੀ ਠੀਕ ਆ ਕਿ ਸਰਕਾਰ ਜਿਹੜੀ ਹੈ ਵੀ ਤੁਹਾਡੇ ਤੱਕ ਨਹੀਂ ਪਹੁੰਚਦੀ, ਪਰ ਅਸੀਂ ਸਰਕਾਰ ਅੱਗੇ ਗੁਜ਼ਾਰਿਸ਼ ਵੀ ਕਰਦੇ ਆ ਕਿ ਇਹਨਾਂ ਪਿੰਡਾਂ ਦਾ ਵੀ ਮੁਆਇਨਾ ਕਰੋ, ਇਹਨਾਂ ਪਿੰਡਾਂ ਵਿੱਚ ਵੀ ਦੇਖੋ ਕਿ ਅਜੇ ਵੀ ਉਹ ਜਿਹੜੇ ਘਰ ਨੇ ਕੱਚੇ ਨੇ ਔਰ ਕਈ ਟੁੱਟਣ ਦੀ ਤਾਦਾਦ ਤੇ ਆ ਚੁੱਕੇ ਨੇ, ਰੁਜ਼ਗਾਰ ਦੇ ਮੌਕੇ ਕੋਈ ਵੀ ਨਹੀਂ, ਉੱਥੇ ਰੁਜ਼ਗਾਰ ਹੈ ਹੀ ਨਹੀਂ ਹੈ। ਉਸ ਤੋਂ ਬਾਅਦ 'ਚ ਉੱਥੇ ਸਹੂਲਤਾਂ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਹਸਪਤਾਲਾਂ ਦੀ, ਤੇ ਹਸਪਤਾਲ ਜਿਹੜੇ ਨੇ ਉਹ ਬਹੁਤ ਦੂਰੀ ਤੇ ਹਨ ਕਿ ਅਗਰ ਕਿਸੇ ਮਰੀਜ਼ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹ ਇਲਾਜ ਕਰਨਾ ਉਹਨਾਂ ਲਈ ਬੜਾ ਮੁਸ਼ਕਲ ਹੋ ਜਾਂਦਾ।
ਔਰ ਦੂਸਰੇ ਨੰਬਰ ਦੇ ਉੱਪਰ ਸੈਕਿੰਡ ਗੱਲ ਹੈਗੀ ਆ ਕਿ ਪੜ੍ਹਾਈ, ਅਗਰ ਪੜ੍ਹਾਈ ਦੀ ਗੱਲ ਕੀਤੀ ਜਾਵੇ, ਪਲੱਸ 2 ਤੱਕ ਸਕੂਲ ਜ਼ਰੂਰ ਹੈਗੇ ਆ, ਪਰ ਅਗਰ ਕਾਲਜ ਦੇ ਵਿੱਚ ਕੁੜੀਆਂ ਤਾਂ ਮੁੰਡਿਆਂ ਨੇ ਪੜ੍ਹਨਾ ਹੁੰਦਾ ਤਾਂ ਲਗਭਗ 30 ਤੋਂ 40 ਕਿਲੋਮੀਟਰ ਤੱਕ ਕੋਈ ਵੀ ਕਾਲਜ ਉੱਥੇ ਨਹੀਂ ਹੈਗਾ, ਨਾ ਹੀ ਕੋਈ ਸਿਖਲਾਈ ਸੈਂਟਰ ਹੈਗੇ ਆ। ਸੋ ਸਰਕਾਰ ਅੱਗੇ ਵੀ ਗੁਜ਼ਾਰਿਸ਼ ਇਹੀ ਹੈਗੀ ਆ ਕਿ ਵੀ ਇਸ ਵੱਲ ਯਤਨ ਕੀਤਾ ਜਾਵੇ, ਪਿੰਡਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਿਆ ਜਾਵੇ। ਪਿੰਡਾਂ ਦੇ ਪੰਚਾਂ ਨੂੰ, ਸਰਪੰਚਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਉਹ ਵੀ ਇਸ ਚੀਜ਼ ਵੱਲ ਧਿਆਨ ਦੇਣ। ਔਰ ਜਿਹੜੀਆਂ ਔਰਤਾਂ ਹੈਗੀਆਂ ਨੇ, ਜੇਕਰ ਰੁਜ਼ਗਾਰ ਦੇ ਮੌਕੇ ਉਹਨਾਂ ਨੂੰ ਨਹੀਂ ਮਿਲੇ ਤਾਂ ਅਸੀਂ ਰੁਜ਼ਗਾਰ ਦੇ ਮੌਕੇ ਵੀ ਦੇਣ ਨੂੰ ਤਿਆਰ ਹਾਂ। ਸਾਡੇ ਨਾਲ ਹੱਥ ਨਾਲ ਹੱਥ ਮਿਲਾ ਕੇ ਅੱਗੇ ਚੱਲਣ ਤਾਂ ਕਿ ਅਸੀਂ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰ ਸਕੀਏ। ਤੇ ਅਸੀਂ ਕੁਝ ਚੀਜ਼ਾਂ ਹੋਰ ਵੀ ਨੋਟ ਕੀਤੀਆਂ ਕਿ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਕਿ ਵੀ ਜਿਹੜੇ ਕੋਠੇ ਨੇ ਉਹ ਕੱਚੇ ਨੇ, ਔਰ ਅਸੀਂ ਕੈਂਪ ਦੌਰਾਨ ਉਹਨਾਂ ਦੇ ਜਿਹੜੇ ਕੱਚੇ ਕੋਠੇ ਸੀਗੇ, ਅਸੀਂ ਉਹਨਾਂ ਦੇ ਫਾਰਮ ਵੀ ਭਰੇ ਤਾਂ ਕਿ ਕੁਝ ਪੈਰਵਾਈ ਹੋਵੇ, ਸਰਕਾਰ ਤੱਕ ਇਹ ਚੀਜ਼ ਪਹੁੰਚਦੀ ਹੋਵੇ। ਔਰ ਫਾਰਮ ਵੀ ਭਰੇ ਗਏ ਨੇ, ਪਰ ਕੋਈ ਵੀ ਸਰਕਾਰੀ ਜਿਹੜਾ ਉੱਥੋਂ ਦਾ ਅਦਾਰੇ ਦਾ ਬੰਦਾ ਸੀਗਾ, ਕੋਈ ਵੀ ਉੱਥੇ ਤੱਕ ਨਹੀਂ ਪਹੁੰਚਿਆ, ਨਾ ਹੀ ਉਹਨਾਂ ਦੇ ਘਰਾਂ ਨੂੰ ਜਾ ਕੇ ਦੇਖਿਆ। ਔਰ ਜੇਕਰ ਅਸੀਂ ਇਸ ਦੇ ਵਿੱਚ ਵੀਡੀਓ ਦੇ ਵਿੱਚ ਅਸੀਂ ਉਹ ਕੱਚੇ ਕੋਠਿਆਂ ਦੀ ਵੀਡੀਓ ਵੀ ਪਾਉਣ ਲੱਗੇ ਹਾਂ ਕਿ ਉਹਨਾਂ ਦੇ ਦੇਖੋ ਮਿੱਟੀ ਦੇ ਘਰ ਨੇ, ਕਿਸੇ ਟਾਈਮ ਵੀ ਢਹਿ ਸਕਦੇ ਨੇ ਤੇ ਬਜ਼ੁਰਗ ਉੱਥੇ ਜੋੜੇ ਰਹਿੰਦੇ ਆ ਔਰ ਬਜ਼ੁਰਗਾਂ ਦੇ ਤੁਸੀਂ ਦੱਸੋ ਜਾਨੀ ਤੇ ਮਾਲੀ ਨੁਕਸਾਨ ਵੀ ਹੋ ਸਕਦਾ। ਸੋ ਸਰਕਾਰ ਅੱਗੇ ਗੁਜ਼ਾਰਿਸ਼ ਹੈਗੀ ਆ ਕਿ ਇਹਨਾਂ ਪਿੰਡਾਂ ਦੇ ਮਤਲਬ ਮੌਕੇ ਤੇ ਜਾ ਕੇ ਤੁਸੀਂ ਦੇਖੋ, ਬਾਰਡਰ ਏਰੀਆ ਦੇ ਪਿੰਡਾਂ ਦੀ ਹਾਲਤ ਇਸ ਟਾਈਮ ਦੇ ਉੱਪਰ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਆ। ਪੜ੍ਹਾਈ ਦੇ ਹਾਲਾਤ ਦੇਖ ਲਓ ਤੁਸੀਂ, ਚਾਹੇ ਉਹ ਸੀ ਤੁਸੀਂ ਮੈਡੀਕਲ ਦੇ ਦੇਖ ਲਓ ਤੇ ਚਾਹੇ ਉਸ ਦਾ ਰਹਿਣ ਸਹਿਣ ਦੇਖ ਲਓ, ਚਾਹੇ ਰੁਜ਼ਗਾਰ ਦੇ ਮੌਕੇ ਦੇਖ ਲਓ ਕਿ ਉਹ ਪਿੰਡ ਬਹੁਤ ਇਸ ਟਾਈਮ ਦੇ ਉੱਪਰ ਮੁਸ਼ਕਲ 'ਚ ਨੇ। ਔਰ ਸਰਹੱਦੀ ਲੋਕ ਸੇਵਾ ਸਮਿਤੀ ਹਮੇਸ਼ਾ ਹੀ ਸੇਵਾ ਭਾਵਨਾ ਨਾਲ ਇਹ ਕੰਮ ਕਰਦੀ ਰਹੇਗੀ ਔਰ ਵੱਧ ਤੋਂ ਵੱਧ ਸਰਹੱਦੀ ਲੋਕ ਸੇਵਾ ਸਮਿਤੀ ਨਾਲ ਜੁੜੋ ਤੇ ਤਾਂ ਕਿ ਸਾਨੂੰ ਵੀ ਇੱਕ ਮਾਣ ਹੋਵੇ ਕਿ ਸਰਹੱਦੀ ਲੋਕ ਸੇਵਾ ਸਮਿਤੀ ਦੀ ਜਿਹੜੀ ਟੀਮ ਹੈ ਮਿਲ ਕੇ ਇੰਨਾ ਵਧੀਆ ਕੰਮ ਕਰ ਰਹੀ ਹੈ। ਧੰਨਵਾਦ ਜੀ। ਠੀਕ ਹੈ।
ਸਰ, 2 ਸਕਿੰਟ ਲੈਣੇ ਤੁਹਾਡੇ।
ਮੇਰਾ ਨਾਮ ਹੈ ਡਾਕਟਰ ਸੁਰਿੰਦਰ ਸੋਢੀ, ਠੀਕ ਹੈ ਜੀ। ਡਾਕਟਰ ਦੀ ਗੱਲ ਕਰਦੇ ਹਾਂ ਆਪਾਂ ਵੀ ਉਹ ਡਾਕਟਰ ਨਹੀਂ ਹੈਗੇ ਜਿਹੜੀ ਕਿ ਮੈਂ ਪੇਸ਼ੈਂਟ ਦੇਖਦੀ ਹਾਂ, ਮੈਂ ਕਿਤਾਬਾਂ ਦੀ ਡਾਕਟਰ ਹਾਂ, ਯਾਨੀ ਕਿ ਮੈਂ ਕਿਤਾਬਾਂ ਲਿਖਦੀ ਹਾਂ, ਕਹਾਣੀਆਂ ਲਿਖਦੀ ਹਾਂ। ਮਤਲਬ ਕੋਈ ਵੀ ਅਣਹੋਣੀ ਕਿਸੇ ਨਾਲ ਹੋ ਜਾਂਦੀ ਹੈ ਜਾਂ ਹੋ ਜਾਂਦਾ ਵਾ, ਫਿਰ ਵੀ ਤਾਂ ਆਉਂਦਾ ਹੋਣਾ, ਉਦੋਂ ਉਹਨੂੰ ਇਹ ਨਕਸ਼ੇ ਵਿੱਚ ਨਜ਼ਰ ਆਉਂਦਾ ਸੀ ਤੇ ਅੱਜ ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਵਾ, ਮਤਲਬ ਜਿਹੜੀ ਆਪਣੀ ਗੱਲ ਹੋ ਰਹੀ ਸੀਗੀ। ਸੋ ਜਿੰਨਾ ਪਿੰਡਾਂ ਦੇ ਵਿੱਚ ਤਰੱਕੀ ਨਹੀਂ ਹੋ ਰਹੀ ਕਿ ਜਿੰਨਾ ਪਿੰਡਾਂ ਦੇ ਵਿੱਚ ਕੋਈ ਕੰਮਕਾਜ ਹੋਣ ਵਾਲੇ ਹੈਗੇ ਨੇ, ਜਾਂ ਕਹਿ ਲਓ ਸਕੂਲ ਨਹੀਂ ਹੈਗੇ, ਕਾਲਜ ਨਹੀਂ ਹੈਗੇ, ਹਸਪੀਟਲਸ ਨਹੀਂ ਹੈਗੇ, ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਨੇ, ਉਹਨਾਂ ਦਾ ਅਸੀਂ ਸਰਕਾਰ ਹੁੰਦੇ ਹਾਂ ਤਾਂ ਕਿ ਉਹ ਚੀਜ਼ਾਂ ਕੀਤੀਆਂ ਜਾਣ। ਠੀਕ ਹੈ ਜੀ, ਸਮਝ ਆ ਗਈ ਇੰਨੀ? ਠੀਕ ਹੈ, ਹੁਣ ਇੱਕ ਇੱਕ ਕਰਕੇ ਆਪਣਾ ਨਾਮ ਦੱਸੋ ਤਾਂ ਕਿ ਆਪਾਂ ਨੂੰ ਪਤਾ ਲੱਗੇ, ਫਿਰ ਆਪਾਂ ਅੱਗੇ ਚੱਲਾਂਗੇ।
ਹਾਂਜੀ, ਪਰਮਜੀਤ ਕੌਰ, ਰਾਜਵੀਰ ਕੌਰ, ਹਰਜਿੰਦਰ ਕੌਰ, ਸੋਨੀਆ, ਕਿਰਨਦੀਪ ਕੌਰ, ਕੁਲਵਿੰਦਰ ਕੌਰ, ਰਾਜ, ਹਾਂਜੀ, ਵੀਰਪਾਲ ਕੌਰ, ਪਰਮਜੀਤ ਕੌਰ। ਠੀਕ ਹੈ ਜੀ। ਸੋ ਪਰਮਜੀਤ ਤੋਂ ਸਟਾਰਟ ਹੋਇਆ ਸੀ, ਪਰਮਜੀਤ ਤੇ ਆਪਾਂ ਹਨਾ।
ਹਾਂ, ਸਾਈਡ ਤੇ
ਹੁਣ ਭਾਜੀ ਤੁਸੀਂ ਵੀ ਆਪਣਾ ਨਾਮ ਤੇ ਤੁਸੀਂ ਵੀ ਭਾਜੀ ਆਪਣਾ ਨਾਮ ਬੋਲੋ। ਜੇ ਤਾਂ ਠਾਣ ਲਿਆ ਕਿ ਜ਼ਿੰਦਗੀ 'ਚ ਕੁਝ ਬਣਨਾ, ਫਿਰ ਤਾਂ ਬੋਲੋ।
ਇਹਨਾਂ ਨੂੰ ਐਂ ਤਾਂ ਦੱਸੋ ਵੀ ਕੀ ਕੀ ਕੰਮ ਆ ਫਿਰ ਉਸ ਹਿਸਾਬ
ਤੁਸੀਂ ਦੱਸੋ ਨਾ, ਤੁਸੀਂ ਦੱਸੋ। ਨਹੀਂ, ਆਪਸ਼ਨ ਦੇ ਵਿੱਚ ਦੇਖੋ ਨਿਟਿੰਗ ਆ। ਨਿਟਿੰਗ ਕੀ ਹੁੰਦੀ ਹੈ? ਸਿਲਾਈਆਂ ਬਣਾਉਂਦੇ ਆਪਾਂ, ਹਨਾ। ਅੱਜ ਕੱਲ ਤੁਸੀਂ ਦੇਖਿਆ ਹੋਣਾ ਕਿ ਟ੍ਰੈਂਡ ਚੱਲ ਪਿਆ ਕਿ ਮਸ਼ੀਨੀ ਨਾਲੋਂ ਹੱਥ ਤੇ ਉਹ ਜ਼ਿਆਦਾ ਜ਼ੋਰ ਦੇਣ ਲੱਗ ਪਏ ਆ। ਤਾਂ ਸਵੈਟਰ ਬਣਾਉਣਾ, ਠੀਕ ਹੈ ਨਾ, ਪਹਿਲਾ ਕੰਮ। ਦੂਜਾ ਕੰਮ ਦੂਸਰਾ ਆ ਗਿਆ ਕਿ ਜਦੋਂ ਦੀਵਾਲੀ ਹੁੰਦੀ ਹੈ ਨਾ, ਨੀਅਰ ਬਾਈ ਕਹ ਲਓ ਦੀਵਾਲੀ ਦੇ ਨੇੜੇ ਤੇੜੇ ਨਾ, ਤੁਸੀਂ ਮਾਰਕੀਟ 'ਚ ਦੇਖੋਗੇ ਨਾ, ਦੀਵਿਆਂ ਦੀ ਸਜਾਵਟ, ਮੋਮਬੱਤੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਬਣੀਆਂ ਹੁੰਦੀਆਂ ਨੇ, ਉਹ ਵਾਲਾ ਕੰਮ ਹੈਗਾ ਵਾ, ਠੀਕ ਹੈ। ਇਹ ਅਗਰ ਆਪਾਂ ਕੰਮ ਜਲਦੀ ਸ਼ੁਰੂ ਕਰਾਂਗੇ, ਬਣਾਵਾਂਗੇ, ਉਹਦੀ ਪੈਕਿੰਗ ਕਰਾਂਗੇ, ਉਹਦੇ ਰੇਟ ਲਗਾਵਾਂਗੇ, ਤਦ ਤੱਕ ਦੀਵਾਲੀ ਆ ਜਾਣੀ ਹੈ, ਕਿਉਂਕਿ ਹਜੇ ਤੱਕ ਆਪਾਂ ਨੀਂਹ ਪੱਥਰ ਵੀ ਨਹੀਂ ਰੱਖਿਆ। ਸਮਝ ਗਏ ਨਾ ਤੁਸੀਂ ਇਸ ਚੀਜ਼ ਨੂੰ ਲੈ ਕੇ? ਇਹਦੇ ਨਾਲ ਨਾਲ ਜੂਟ ਬੈਗ, ਜੂਟ ਬੈਗ ਦਾ ਟ੍ਰੈਂਡ ਬਹੁਤ ਆ। ਕੱਪੜਾ ਹੁੰਦਾ ਜੂਟ ਹੁੰਦਾ ਵਾ, ਠੀਕ ਹੈ। ਉਹਨੂੰ ਬੈਗ ਨੂੰ, ਕੱਪੜੇ ਨੂੰ ਸੀਣਾ, ਠੀਕ ਹੈ, ਤੇ ਜਿੱਪਾਂ ਲਗਾ ਕੇ ਛੋਟੇ ਤੋਂ ਵੱਡੇ ਤੱਕ ਬੈਗ ਤਿਆਰ ਹੁੰਦੇ ਆ। ਉਹ ਤੁਹਾਨੂੰ ਸਾਰੇ ਅਸੀਂ ਦੱਸਾਂਗੇ, ਸਭ ਕੁਝ ਦੱਸਾਂਗੇ। ਉਸ ਤੋਂ ਬਾਅਦ ਵਿੱਚ ਆ ਜਾਓ ਕਾਈਟ ਮੇਕਿੰਗ, ਪਤੰਗ।
ਹਾਂਜੀ, ਮੇਰਾ ਨਾਮ ਰਾਜਵੀਰ ਕੌਰ ਹੈ। ਮੈਂ ਪਿੰਡ ਟਾਂਡਾ ਦੀ ਰਹਿਣ ਵਾਲੀ ਹਾਂ। ਇਸ ਲਈ ਅਸੀਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨ ਲੱਗੇ ਹਾਂ।
ਮੇਰਾ ਨਾਮ ਕਿਰਨਦੀਪ ਕੌਰ ਹੈ। ਮੈਂ ਟਾਂਡੇ ਪਿੰਡ ਦੀ ਰਹਿਣ ਵਾਲੀ ਹਾਂ। ਮੈਂ ਸਿਲਾਈ ਦਾ ਕੰਮ ਸ਼ੁਰੂ ਕਰਨਾ ਚਾਹੁੰਦੀ ਹਾਂ।
ਟੀਮ ਲੀਡਰ ਬਣ ਗਈ, ਉਹ ਤੁਹਾਡੇ ਕੋਲ ਮਾਲ ਸਾਰਾ ਤਿਆਰ ਕਰਵਾਊਗੀ। ਹਫਤੇ ਬਾਅਦ ਤੁਹਾਨੂੰ ਪੈਸੇ ਦਿੱਤੇ ਜਾਣਗੇ। ਸਾਡਾ ਮਾਲ ਵਿਕੇ ਕਿ ਨਾ ਵਿਕੇ, ਉਹ ਇੱਕ ਅਲੱਗ ਗੱਲ ਆ। ਤੁਹਾਨੂੰ ਹਫਤੇ ਬਾਅਦ ਅਸੀਂ ਪੈਸੇ ਦਿਆ ਕਰਾਂਗੇ। ਹੁਣ ਆਪਾਂ ਐਗਜ਼ਾਮਪਲ ਲੈਂਦੇ ਆ ਕਿ ਉਦਾਹਰਨ ਦੇ ਤੌਰ ਤੇ ਇੱਕ ਚੀਜ਼ ਆਪਾਂ 100 ਰੁਪਏ ਦੀ ਤਿਆਰ ਕੀਤੀ ਆ, 100 ਰੁਪਏ ਦੇ ਵਿੱਚੋਂ 40 ਰੁਪਏ ਦਾ ਮੇਰਾ ਸਮਾਨ ਆਇਆ, ਠੀਕ ਹੈ।
ਕਿ ਅਗਰ ਤੁਹਾਡੇ ਕੋਲ ਇੰਨਾ ਕੁ ਹੁਨਰ ਹੈਗਾ ਤਾਂ ਤੁਸੀਂ ਖੁਦ ਆਪਣੇ ਪੈਰਾਂ ਤੇ ਆਪ ਖੜੇ ਹੋ ਸਕਦੇ ਹੋ। ਮੈਂ ਤੁਹਾਨੂੰ ਸਿਰਫ ਇੱਕ ਉਦਾਹਰਨ ਦੇ ਤੌਰ ਤੇ 100 ਰੁਪਏ ਦੀ ਉਦਾਹਰਨ ਦਿੱਤੀ ਆ। 100 ਦੀ ਵੀ ਹੋ ਸਕਦੀ ਹੈ, 200 ਦੀ ਵੀ ਹੋ ਸਕਦੀ ਹੈ, 500 ਦੀ ਵੀ ਹੋ ਸਕਦੀ ਹੈ, 1000 ਦੀ ਵੀ ਹੋ ਸਕਦੀ ਹੈ, 2000 ਦੀ ਵੀ ਹੋ ਸਕਦੀ ਹੈ। ਫਿਰ ਤਾਂ ਮੈਂ ਤੁਹਾਨੂੰ ਸਿਰਫ ਇਹੀ ਕਿਹਾ ਕਿ ਤੁਹਾਨੂੰ ਅਸੀਂ ਸਿਰਫ 50 ਰੁਪਏ ਦੇਵਾਂਗੇ 100 ਰੁਪਏ ਦੇ ਪਿੱਛੇ। ਤੁਸੀਂ 1000 ਪਿੱਛੇ ਸਿੱਧਾ 500 ਰੁਪਏ ਲਗਾ ਲਓ। ਅਗਰ ਤੁਸੀਂ 500 ਰੁਪਏ ਦੇ ਵਿੱਚ ਇੱਕ ਇੱਕ ਚੀਜ਼ 500 ਦੀ ਬਣਾਉਂਦੇ ਹੋ, ਤੁਸੀਂ ਲਾ ਲਓ ਕਿ ਚਾਰ ਚੀਜ਼ਾਂ ਤੁਹਾਡੇ 2000 ਚ ਬਣਦੀਆਂ। ਔਰ ਹਫਤੇ 'ਚ ਅਗਰ ਤੁਸੀਂ 2000 ਰੁਪਏ ਕਮਾਉਂਦੇ ਹੋ, ਤੁਸੀਂ 4 ਹਫ਼ਤਿਆਂ ਦੇ ਵਿੱਚ ਕਿੰਨੇ ਕਮਾ ਲੈਂਦੇ ਹੋ? ਕਿੰਨੇ ਕਮਾ ਲੈਂਦੇ ਹੋ? 8000 ਰੁਪਇਆ। 8000 ਕਮਾ ਲਓਗੇ ਨਾ, ਤਾਂ 8000 ਰੁਪਏ ਤੁਹਾਨੂੰ ਘਰ ਆ ਕੇ ਕੋਈ ਦੇ ਕੇ ਜਾਊਗਾ?
ਨਹੀਂ, ਕੋਈ ਨਹੀਂ ਦਿੰਦਾ।
ਕੋਈ ਦੇ ਕੇ ਜਾਊਗਾ?
ਆਪਦੀ ਮਿਹਨਤ ਆਪ।
ਇਹ ਤੁਹਾਡੀ ਮਿਹਨਤ ਦੇ ਪੈਸੇ ਹੋਣਗੇ। ਫਿਰ ਤੁਹਾਡਾ ਨਾਮ ਵੀ ਹੋਊਗਾ ਕਿ ਹਾਂ ਵੀ ਇਹਨਾਂ ਜਨਾਨੀਆਂ ਨੇ ਆਹ ਕੰਮ ਕੀਤਾ ਵਾ। ਤੁਹਾਨੂੰ ਕਿਸੇ ਸ਼ਹਿਰ 'ਚ ਜਾਣ ਦੀ ਲੋੜ ਨਹੀਂ, ਕਿਤੇ ਕੱਪੜਾ ਨਹੀਂ ਵੇਚਣਾ, ਤੁਸੀਂ ਕੁਛ ਨਹੀਂ ਕਰਨਾ। ਕੱਪੜਾ ਤੁਹਾਡੇ ਘਰ ਇੱਥੇ ਹੀ ਆਏਗਾ, ਇੱਥੇ ਹੀ ਸਾਰੀਆਂ ਮਿਲ ਕੇ ਉਹਨੂੰ ਆਪਾਂ ਸਟਿਚ ਕਰਾਂਗੇ। ਜਿਵੇਂ ਕਿ ਚਿੱਟਾ ਦੁਪੱਟਾ ਹੁੰਦਾ, ਉਹਦਾ ਆਪਾਂ ਡਾਈ ਕਰਨਾ, ਡਾਈ ਦਾ ਕੰਮ ਆਪ ਕਰਾਂਗੇ ਆਪਾਂ। ਅਗਰ ਉਹਦੀ ਕਢਾਈ ਕਰਨੀ, ਆਪਾਂ ਕਢਾਈ ਵੀ ਕਰਾਂਗੇ। ਸੂਟ ਸੀਣੇ, ਆਪਾਂ ਸੂਟ ਵੀ ਸੀਵਾਂਗੇ। ਮਾਰਕੀਟ 'ਚ ਲਿਜਾਣਾ ਸਾਡਾ ਕੰਮ ਆ। ਤੁਹਾਨੂੰ ਤੁਹਾਡੇ ਪੈਰਾਂ ਤੇ ਅਸੀਂ ਖੜੇ ਕਰਨਾ। ਜਿਵੇਂ ਹੋ ਗਿਆ ਅਚਾਰ ਹੋ ਗਿਆ, ਪਾਪੜ ਹੋ ਗਿਆ, ਵੜੀਆਂ ਹੋ ਗਈਆਂ, ਇਹ ਮਾਰਕੀਟ 'ਚ ਆਪਾਂ ਦੇਖਦੇ ਆ ਨਾ, ਉਹ ਮਾਰਕੀਟ 'ਚ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਡੇ ਵਰਗੀਆਂ ਜਨਾਨੀਆਂ ਹੀ ਤਿਆਰ ਕਰਦੀਆਂ ਨੇ, ਪਰ ਸਾਡੇ ਪੰਜਾਬ ਦੀਆਂ ਨਹੀਂ ਕਰਦੀਆਂ, ਯੂਪੀ, ਬਿਹਾਰ, ਰਾਜਸਥਾਨ ਦੀਆਂ ਕਰਦੀਆਂ ਪਈਆਂ ਨੇ। ਉੱਥੋਂ ਮਾਲ ਇੱਥੇ ਆਉਂਦਾ ਪਿਆ ਵਾ। ਕਿਉਂ ਨਾ ਸਾਨੂੰ ਬਾਹਰੋਂ ਮਾਲ ਮੰਗਵਾਉਣਾ ਹੀ ਨਾ ਪਵੇ, ਅਸੀਂ ਇੱਥੇ ਆਪਦੇ ਤਿਆਰ ਕਰੀਏ ਪੰਜਾਬ 'ਚ।
ਦੇਖਣਾ ਪੈਣ।
ਬੋਲੋ, ਕਰਨਾ ਚਾਹੁੰਦੇ ਹੋ? ਆਪਣੇ ਪੈਰਾਂ ਤੇ ਖੜੇ ਹੋਣਾ? ਤੇ ਤੁਸੀਂ ਕਰਨਾ ਕੀ ਹੈਗਾ ਕਿ ਸਿਰਫ ਆਪਾਂ ਨੂੰ ਸਾਨੂੰ 5 ਤੋਂ 6 ਘੰਟੇ ਆਪਾਂ ਨੂੰ ਜਦੋਂ ਮਾਲ ਤਿਆਰ ਹੋਊਗਾ, ਵੱਧ ਤੋਂ ਵੱਧ ਕਰਾਂਗੇ, 5-6 ਘੰਟੇ ਤੁਸੀਂ ਇੱਥੇ ਲਗਾਓ। ਕੋਈ ਪੈਟਰੋਲ ਦਾ ਖਰਚਾ ਨਹੀਂ ਤੁਹਾਡਾ ਹੋ ਰਿਹਾ, ਕੋਈ ਬੱਸ ਦਾ ਖਰਚਾ ਨਹੀਂ ਆ ਰਿਹਾ, ਕੋਈ ਬੈਗ ਚੱਕ ਕੇ ਨਹੀਂ ਜਾਣਾਗਾ, ਕੁਛ ਨਹੀਂ ਕਰਨਾਗਾ। ਬਸ ਇਹ ਹੈ ਕਿ ਵੀ ਭਾਈ ਆਹ ਚੀਜ਼ ਹਫਤੇ ਦੇ ਅੰਦਰ ਅੰਦਰ ਤਿਆਰ ਹੋਣੀ ਚਾਹੀਦੀ ਆ। ਆਪਾਂ ਨੂੰ ਇੱਕ ਟਾਸਕ ਮਿਲ ਗਈ ਕਿ ਹਫਤੇ 'ਚ ਤਿਆਰ ਕਰਨਾ, ਹਫਤੇ 'ਚ ਆਪਾਂ ਤਿਆਰ ਕਰਕੇ ਦੇਣਾ। ਹਫਤੇ ਬਾਅਦ ਆ ਕੇ ਆਪਣੀ ਪੇਮੈਂਟ ਜਿਹੜੀ ਹੋਊਗੀ ਤੁਹਾਡੇ ਖਾਤਿਆਂ 'ਚ ਪਊਗੀ, ਕੈਸ਼ ਨਹੀਂ ਮਿਲੂਗੀ ਕਿਸੇ ਨੂੰ। ਤੁਹਾਡੇ ਖਾਤੇ ਖੁੱਲਣਗੇ, ਖਾਤੇ 'ਚ ਸਿੱਧੇ ਪੈਸੇ ਪੈਣਗੇ। ਜਿੱਦਣ ਨਾ ਮਿਲਣ ਪੈਸੇ, ਕੰਮ ਛੱਡ ਦਿਓ, ਕੋਈ ਟੈਨਸ਼ਨ ਨਹੀਂ। ਦੱਸੋ।
ਉਹ ਤਾਂ ਮੈਡਮ ਪੰਜ ਸੱਤ ਜਣੇ ਇਕੱਠੀਆਂ ਹੋ ਗਏ ਆਪਣੇ ਗਰੁੱਪ ਬਣਾ ਲੈਣ, ਗਰੁੱਪ ਬਣਾ ਕੇ ਇੱਕ
ਦੱਸੋ ਹੁਣ ਤਿਆਰ ਜੇ? ਜਗ੍ਹਾ ਪੈ ਦੇ ਮੇਰੇ, ਇੱਥੇ ਆ ਜਾਓ, ਇੱਥੇ ਆ ਜਾਓ, ਮੇਰੇ ਕੋਲ ਆ ਜਾਓ। ਹੋਰ ਦੱਸੋ।
ਜਿਵੇਂ ਆਪਾਂ ਗਰੁੱਪ ਲੋਨ ਨਹੀਂ ਕਰਦੇ ਸੀਗੇ, ਗਰੁੱਪ ਲੋਨ 'ਚ ਆਪਾਂ ਕੀ ਕਰਦੀਆਂ ਸੀਗੀਆਂ?
ਆ ਗਰੁੱਪ ਬਣਾਓ।
ਪੈਸੇ ਲੋਨ ਹੋ ਗਿਆ, ਆਪਣੇ ਚਾਰ ਸੂਟ ਲਏ ਤੇ ਚਾਰ ਜਿੰਨਾਂ ਦੇ ਰਹਿ ਗਏ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ। ਪਹਿਲਾਂ ਥੋੜਾ ਜਿਹਾ ਭਾਰੀ ਆਪਾਂ।
ਵੇਖੋ, ਮੈਂ ਦਲਜੀਤ ਕੌਰ ਆ ਤੇ ਮੇਰੇ ਕੱਚੇ ਕੋਠੇ ਆ। ਅਜੇ ਤੱਕ ਫਾਰਮ ਮੈਂ ਕਈ ਥਾਈਂ ਭਰ ਚੁੱਕੀ ਆ ਤੇ ਮੇਰੀ ਕੋਈ ਸੁਣਾਈ ਨਹੀਂ ਹੋਈ। ਜਾ ਕੇ ਵੇਖ ਲਓ, ਕੱਚੇ ਕੋਠੇ ਆ ਤੇ ਕੋਈ ਸਹੂਲਤ ਨਹੀਂ ਮਿਲੀ ਮੈਨੂੰ।
ਪਿੰਡ ਦਾ ਨਾਮ ਕੀ?
ਪਿੰਡ ਦਾ ਨਾਮ ਮੁੱਠਿਆਂ ਵਾਲਾ।
ਅੱਛਾ, ਤੇ ਜਦੋਂ ਹੜ੍ਹ ਹੁੜ ਆਏ ਉਸ ਤੋਂ ਬਾਅਦ ਕੋਈ ਆਏ ਨਹੀਂ ਐਨਜੀਓ ਵਾਲੇ ਤੁਹਾਡੀ ਮਦਦ ਕਰਨ?
ਆਏ, ਸਰਪੰਚ ਆਇਆ ਸੀ, ਉਦੋਂ ਫੋਟੋ ਖਿੱਚ ਕੇ ਲੈ ਗਿਆ, ਖੁਦ ਹੀ ਕੱਚੇ ਕੋਠਿਆਂ ਦੀ ਫੋਟੋ ਖਿੱਚ ਕੇ ਲੈ ਗਿਆ।
ਹਾਂ।
ਉਹਨੇ ਕੁਛ ਨਹੀਂ ਦੱਸਿਆ ਵੀ।
ਠੀਕ ਠੀਕ ਆ।
ਉਹ ਆਂਦੇ ਨੇ ਨਹੀਂ ਆਉਣੇ ਨਹੀਂ ਗੇ, ਉਹ ਗਾਂਹ ਨੂੰ ਆਉਣੇ ਆ, ਗਾਂਹ ਨੂੰ ਆਉਣੇ ਆ।
ਅੱਛਾ, ਉਸ ਤੋਂ ਬਾਅਦ ਕੋਈ ਨਹੀਂ ਆਇਆ?
ਤੇ ਸਾਨੂੰ ਕੁਛ ਨਹੀਂ ਮਿਲਿਆ ਵੀ।
ਘਰ ਪਰਿਵਾਰ ਚ ਜੀ ਕਿੰਨੇ?
ਘਰ ਪਰਿਵਾਰ ਚ ਤੇ ਇੱਕ ਮੇਰੀ ਨੂੰਹ, ਦੋ ਨੇ ਤੇ ਇੱਕ ਤਾਂ ਅੱਡ ਆ ਨਾ।
ਅੱਛਾ ਜੀ।
ਤੇ ਇੱਕ ਮੇਰੀ ਨੂੰਹ ਆ, ਇੱਕ ਮੈਂ ਆ ਤੇ
ਘਰ ਦੀ ਜੀ ਹਾਲਤ ਜਾ ਕੇ ਵੇਖੋ, ਮੈਂ ਗਰੀਬਣੀ ਆ, ਮੇਰੇ ਕੋਲ ਕਮਾਈ ਨਹੀਂ ਹੁੰਦੀ, ਬਣ ਨਹੀਂ ਸਕਦਾ।
ਨਾਮ ਬੋਲੋ ਆਪਣਾ।
ਮੇਰਾ ਨਾਮ ਜਗੀਰ ਕੌਰ ਆ।
ਪਿੰਡ?
ਹਾਂ, ਪਿੰਡ ਮੁੱਠੇ ਵਾਲਾ ਹੈ। ਹਾਂ, ਤੇ ਮੇਰੇ ਮੁੰਡੇ ਦਾ ਵੀ ਘਰ ਇਸ ਤਰ੍ਹਾਂ ਦਾ, ਵੇਖ ਕੇ ਤੁਸੀਂ ਫੇਰ ਸਾਨੂੰ ਕੁਛ ਦੇ ਸਕਦੇ ਘਰੇ। ਹਾਂ।
ਭਰੇ ਫਾਰਮ?
ਮੈਂ ਨਹੀਂ ਭਰਿਆ ਜੀ। ਹਾਂ।
ਹੁਣ ਤੁਸੀਂ ਕੀ ਚਾਹੁੰਦੇ ਜੇ?
ਹੁਣ ਅਸੀਂ ਉਹਨੇ ਜੇ ਕੋਈ ਥੋੜੀ ਬਾਤੀ ਸਾਨੂੰ ਗਰੀਬੀ ਨੂੰ ਮਦਦ ਦਿਓ ਸਾਨੂੰ।
ਠੀਕ ਆ।
ਹਾਂ।
ਤੇ ਕਮਰੇ ਜਿਹੜੇ ਸਾਡੇ ਕੱਚੇ ਆ ਤੇ ਉੱਤੇ ਮੋਹਰੇ ਨਿਕਲੇ ਹੋਏ। ਹਾਂਜੀ, ਤੇ ਸਾਨੂੰ ਵੀ ਹੈਲਪ ਚਾਹੀਦੀ।
ਫਾਰਮ ਭਰੇ ਪਹਿਲਾਂ?
ਨਾ, ਕੋਈ ਨਹੀਂ ਭਰੇ। ਹਾਂ।
ਠੀਕ ਹੈ, ਤੁਹਾਡੇ ਫਾਰਮ ਭਰੇ।
ਹਾਂਜੀ।
ਹੋਰ ਕੁਝ ਬੋਲਣਾ ਤੇ ਬੋਲ ਲਓ।
ਜੇ ਘਰ ਬੰਦੇ ਦੀ ਹੈਲਪ ਕਰ ਸਕਦਾ ਤੇ ਕਰ ਦੋ। ਉਹ ਲੱਤਾਂ ਤੋਂ ਆਰੀ ਵੀ ਚੱਲ ਫਿਰ ਨਹੀਂ ਸਕਦਾ, ਉਹਨੂੰ ਸਕੂਟੀ ਜੀ ਮਿਲ ਜਾਵੇ।
ਠੀਕ।
ਹਾਂਜੀ।
ਕੋਈ ਨਹੀਂ, ਉਹ ਵੀ ਕਰ।